ਹੈਲੋ ਦੋਸਤੋ, ਉਮੀਦ ਕਰਦੇ ਹਾਂ ਸਭ ਚੰਗੇ ਹੋਵੋਗੇ। ਅੱਜ ਤੁਹਾਨੂੰ ਦੱਸਦੇ ਹਾਂ ਤੁਹਾਡੀ ਪਸੰਦੀਦਾ ਚੀਜ਼ Lays ਕਿਵੇਂ ਬਣਾਈ ਜਾਂਦੀ ਏ। ਸਭ ਤੋਂ ਪਹਿਲਾਂ ਆਲੂਆਂ ਨੂੰ ਖੇਤਾਂ ਵਿੱਚੋਂ ਪੁੱਟ ਕੇ ਫੈਕਟਰੀ 'ਚ ਲਿਆਂਦਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੀ ਕੁਆਲਿਟੀ ਨੂੰ ਚੈੱਕ ਕੀਤਾ ਜਾਂਦਾ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਉਹਨਾਂ ਦੀ ਕੁਆਲਿਟੀ ਚੈੱਕ ਕੀਤੀ ਜਾਂਦੀ ਹੈ ਤਾਂ ਕਿ ਆਲੂ ਨਰਮ ਤਾਂ ਨਹੀਂ ਹਨ। ਉਸ ਤੋਂ ਬਾਅਦ ਕਨਵੇਅਰ ਬੈਲਟ ਦੀ ਮਦਦ ਦੇ ਨਾਲ ਆਲੂਆਂ ਨੂੰ ਅੱਗੇ ਦੇ ਪ੍ਰੋਸੈਸ ਲਈ ਲਿਜਾਇਆ ਜਾਂਦਾ ਹੈ। ਆਹ ਦੇਖੋ ਤੁਸੀਂ ਵੀਡੀਓ ਦੇ ਵਿੱਚ, ਆਲੂ ਇਸ ਤਰ੍ਹਾਂ ਬੈਲਟ ਦੀ ਮਦਦ ਦੇ ਨਾਲ ਅੱਗੇ ਧੋਣ ਲਈ ਭੇਜੇ ਜਾਂਦੇ ਹਨ। ਇਸ ਤੋਂ ਬਾਅਦ ਆਲੂਆਂ ਨੂੰ ਚੰਗੀ ਤਰ੍ਹਾਂ ਧੋਇਆ ਜਾਂਦਾ ਹੈ ਤਾਂ ਕਿ ਆਲੂਆਂ ਨਾਲ ਲੱਗੀ ਮਿੱਟੀ ਅਲੱਗ ਹੋ ਸਕੇ ਅਤੇ ਇਸ ਤਰ੍ਹਾਂ ਮਿੱਟੀ ਨੂੰ ਆਲੂਆਂ ਤੋਂ ਅਲੱਗ ਕੀਤਾ ਜਾਂਦਾ ਹੈ। ਕੇਵਲ ਆਲੂਆਂ ਨੂੰ ਇੱਕ ਵਾਰ ਨਹੀਂ, ਸਗੋਂ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋਇਆ ਜਾਂਦਾ ਹੈ। ਆਹ ਦੂਜੀ ਵਾਰ ਤੁਸੀਂ ਦੇਖ ਸਕਦੇ ਹੋ, ਆਲੂਆਂ ਨੂੰ ਫੇਰ ਤੋਂ ਧੋਇਆ ਜਾਂਦਾ ਹੈ। ਆਹ ਤੀਜੀ ਵਾਰ ਆਲੂ ਫੇਰ ਤੋਂ ਧੋਤੇ ਜਾਂਦੇ ਹਨ। ਇਸ ਤੋਂ ਬਾਅਦ ਆਲੂਆਂ ਨੂੰ ਛਿੱਲਣ ਲਈ ਭੇਜ ਦਿੱਤਾ ਜਾਂਦਾ ਹੈ। ਆਹ ਦੇਖੋ ਤੁਸੀਂ, ਬੈਲਟ ਦੀ ਮਦਦ ਦੇ ਨਾਲ ਅੱਗੇ ਦੇ ਪ੍ਰੋਸੈਸ ਲਈ ਆਲੂ ਚਲੇ ਜਾਂਦੇ ਹਨ, ਜਿੱਥੇ ਉਹਨਾਂ ਨੂੰ ਛਿੱਲਿਆ ਜਾਂਦਾ ਹੈ। ਮਸ਼ੀਨ ਉੱਪਰ ਚੰਗੀ ਤਰ੍ਹਾਂ ਉਹਨਾਂ ਨੂੰ ਛਿੱਲ ਕੇ ਛਾਂਟੀ ਕੀਤਾ ਜਾਂਦਾ ਹੈ ਤਾਂ ਕਿ ਜੋ ਵਿੱਚ ਗੰਦੇ ਆਲੂ ਹੁੰਦੇ ਹਨ, ਉਹਨਾਂ ਨੂੰ ਅਲੱਗ ਕੀਤਾ ਜਾ ਸਕੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਕੱਟਿਆ ਜਾਂਦਾ ਹੈ ਬਰੀਕ ਬਰੀਕ ਪੀਸਾਂ ਦੇ ਵਿੱਚ। ਇਹਨਾਂ ਦੇ ਬਰੀਕ ਬਰੀਕ ਚਿਪਸ ਬਣਾ ਦਿੱਤੇ ਜਾਂਦੇ ਹਨ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਆਲੂ ਛਿੱਲ ਕੇ, ਧੋ ਕੇ ਕੱਟੇ ਜਾ ਰਹੇ ਹਨ। ਬਰੀਕ ਬਰੀਕ ਪੀਸਾਂ ਦੇ ਵਿੱਚ ਇਹਨਾਂ ਨੂੰ ਕੱਟਿਆ ਜਾਂਦਾ ਹੈ ਤਾਂ ਕਿ ਇੱਕੋ ਸਾਈਜ਼ ਦੇ ਚਿਪਸ ਬਣ ਸਕਣ। ਅਤੇ ਫੇਰ ਕੱਟਣ ਤੋਂ ਬਾਅਦ, ਪੀਸ ਕਰਨ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਧੋਇਆ ਜਾਂਦਾ ਹੈ। ਧੋਣ ਤੋਂ ਬਾਅਦ ਹੁਣ ਇਹਨਾਂ ਨੂੰ ਪਕਾਉਣ ਲਈ ਸਟੀਮ ਇੰਜਣ ਦੇ ਵਿੱਚ ਭੇਜ ਦਿੱਤਾ ਜਾਵੇਗਾ, ਜਿੱਥੇ ਇਹ ਪੱਕ ਦਿੱਤੇ ਜਾਂਦੇ ਹਨ। ਅਤੇ ਹੁਣ ਇਹਨਾਂ 'ਤੇ ਨੂਣ, ਮਿਰਚ, ਮਸਾਲੇ ਲਗਾਏ ਜਾਂਦੇ ਹਨ ਅਤੇ ਨੂਣ, ਮਿਰਚ, ਮਸਾਲੇ ਲੱਗਣ ਤੋਂ ਬਾਅਦ ਤੁਹਾਡੇ ਖਾਣ ਲਈ ਚਿਪਸ ਬਣ ਕੇ ਤਿਆਰ ਹੋ ਜਾਂਦੇ ਹਨ। ਅਤੇ ਹੁਣ ਮਸ਼ੀਨ ਇਹਨਾਂ ਦੀ ਪੈਕਿੰਗ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪੈਕ ਹੁੰਦੇ ਹਨ ਅਤੇ ਆਹ ਇਹਨਾਂ ਦੇ ਲਿਫਾਫੇ ਹਨ ਅਤੇ ਚਿਪਸ ਗਿਰਦੇ ਹਨ ਅਤੇ ਲਿਫਾਫਿਆਂ ਦੇ ਵਿੱਚ ਆ ਜਾਂਦੇ ਹਨ ਡਾਇਰੈਕਟ। ਅਤੇ ਲਿਫਾਫਿਆਂ ਦੇ ਵਿੱਚ ਨਾਈਟ੍ਰੋਜਨ ਭਰੀ ਜਾਂਦੀ ਹੈ ਤਾਂ ਕਿ ਖਾਲੀ ਜਗ੍ਹਾ ਨਾ ਬਚੇ ਅਤੇ Lays ਖਰਾਬ ਨਾ ਹੋ ਜਾਣ। ਆਹ ਦੇਖੋ, ਤੁਹਾਡੇ Lays ਬਣ ਕੇ ਤਿਆਰ ਹਨ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ।